ਬੇਟਾ, ਅੱਜ ਜਿਹੜਾ ਕੈਂਪ ਲਗਾਇਆ ਗਿਆ, ਕਿੱਥੇ ਲਗਾਇਆ ਗਿਆ ਔਰ ਕਿਹਨਾਂ ਵਾਸਤੇ ਕੈਂਪ ਲਗਾਇਆ ਗਿਆ?
ਸਰ, ਅੱਜ ਜਿਹੜਾ ਕੈਂਪ ਹੈ ਗੁਰਦੇਵ ਸ਼ਰਮਾ ਦੇਬੀ ਜੀ ਦੇ ਆਫਿਸ ਵਿੱਚ, ਜਿਹੜੇ ਕਿ ਪੰਜਾਬ ਦੇ ਕੈਸ਼ੀਅਰ ਤੇ ਹਲਕਾ ਦੇ ਇੰਚਾਰਜ ਨੇ, ਉਹਨਾਂ ਦੇ ਆਫਿਸ ਦੇ ਵਿੱਚ ਈਸਾ ਨਗਰੀ ਪੁਲੀ ਤੇ ਲਗਾਇਆ ਗਿਆ, ਜਿਹਦੇ ਵਿੱਚ ਆਧਾਰ card, voter card, Ayushman card, ਈ ਸ਼ਰਮ ਕਾਰਡ, ਨੀਲੇ ਕਾਰਡ, ਵੋਟਰ ਕਾਰਡ ਦੀਆਂ ਕਰੈਕਸ਼ਨਸ ਜਾਂ ਕਿਸੇ ਨੇ ਨਵਾਂ ਆਧਾਰ ਕਾਰਡ ਬਣਾਉਣਾ ਜਾਂ ਉਹਦੇ 'ਚ ਕੋਈ ਕਰੈਕਸ਼ਨ ਕਰਾਉਣੀ ਹੈ, ਸਿਲਾਈ ਮਸ਼ੀਨ, ਜਿਹੜਾ ਕਿ ਪੀਐਮ ਆਪਣੇ ਪ੍ਰਧਾਨ ਮੰਤਰੀ ਦੀ ਯੋਜਨਾ ਦੇ ਵਿੱਚ ਇੱਕ ਸਿਲਾਈ ਮਸ਼ੀਨ ਦੀ ਫ੍ਰੀ ਸਕੀਮ ਲਗਾਈ ਗਈ ਹੈ, ਉਹਦੇ ਫਾਰਮ ਭਰੇ ਗਏ ਨੇ। ਇੱਥੇ ਦੇ ਲੋਕਾਂ ਨੇ ਬਹੁਤ ਹੀ ਫਾਇਦਾ ਇਹਨਾਂ ਦਾ ਚੱਕਿਆ ਹੈ। ਅੱਜ ਦਾ ਸਵੇਰ ਦਾ ਸਾਡੇ ਆਫਿਸ ਦੇ ਵਿੱਚ ਰਸ਼ ਲੱਗਿਆ ਪਿਆ ਹੈ। ਜਿਹੜੇ ਵੀ ਜ਼ਰੂਰਤਮੰਦ ਲੋਕ ਸੀਗੇ ਆਏ ਨੇ ਤੇ ਉਹਨਾਂ ਦੀ ਅਧਿਅਕਸ਼ਤਾ ਦੇ ਵਿੱਚ ਜਿਹੜਾ ਵੀ ਕੈਂਪ ਲਗਾਇਆ ਗਿਆ ਤੇ ਉਹਦੇ ਲੋਕ ਹਜੇ ਵੀ ਖੜੇ ਨੇ ਆਪਣਾ ਕੰਮ ਕਰਵਾਉਣ ਲਈ। ਸਵੇਰ ਦਾ 10 ਵਜੇ ਤੋਂ ਕੈਂਪ ਚੱਲ ਰਿਹਾ ਹੈ ਤੇ ਟਾਈਮ ਤੁਸੀਂ ਦੇਖ ਸਕਦੇ ਹੋ, ਹਜੇ ਵੀ ਲੋਕ ਆਪਣਾ ਕੰਮ ਕਰਾਉਣ ਲਈ ਖੜੇ ਹੋਏ ਨੇ।
ਬੀਜੇਪੀ ਉਪਾਧਿਅਕਸ਼। ਅੱਜ ਜਿਹੜਾ ਕੈਂਪ ਲੱਗ ਰਿਹਾ ਹੈ, ਇਹ ਆਪਣਾ ਦੇਬੀ ਭਾਜੀ ਦਫ਼ਤਰ, ਕਾਫੀ ਸੰਖਿਆ 'ਚ ਕਾਰਜਕਰਤਾ ਵੀ ਆਏ ਹੈ, ਪਲੱਸ ਜਿਹੜੇ ਲੇਡੀਜ਼ ਭਰਾ ਕੇ ਗਏ ਆ ਮਸ਼ੀਨ ਦਾ ਫਾਰਮ, ਈ ਫਾਰਮ, ਇਹ ਸਾਰਾ ਇੱਥੇ ਲੱਗਿਆ ਹੈ, ਕੋਈ ਪੈਸਾ ਨਹੀਂ ਹੈ।
ਇਹ ਈ ਸ਼ਰਮ ਦੇ ਫਾਰਮ ਹੈ।
ਇਹ ਸਾਰੇ
ਮਸ਼ੀਨਾਂ ਜਿਹੜੀ ਆਈ ਉਹਨਾਂ ਦੇ ਫਾਰਮ ਹੈਗੇ, ਉਹ ਭਰੇ ਗਏ ਨੇ।
ਜਿਹੜੇ ਮੋਦੀ ਜੀ ਦੇ ਥਰੂ ਮਸ਼ੀਨਾਂ ਜਾਰੀ ਹੋ ਰਹੀ ਹੈ, ਉਹਨਾਂ ਦੇ ਹੈ, ਉਹ ਗਰੀਬਾਂ ਨੂੰ ਮਿਲਣਗੇ।
ਹੋਰ ਕੀ ਸਹੂਲਤ ਦਿੱਤੀ ਜਾ ਰਹੀ ਹੈ?
ਸਹੂਲੀਅਤ ਤਾਂ ਉਹ ਜਿਹੜੀ ਹੈਗੀ ਮੋਦੀ ਸਕੀਮ ਹੈਗੀ, ਉਹ ਸਾਰੇ ਭਰੇ ਜਾ ਰਹੇ ਹੈਗੇ, ਜਿੰਨੇ ਵੀ ਸਕੀਮਾਂ ਹੈਗੀ, ਆਧਾਰ ਕਾਰਡ, ਨੀਲਾ ਕਾਰਡ। ਤੁਹਾਡਾ ਮੋਬਾਈਲ ਨੰਬਰ ਦੱਸੋ।
ਫਾਰਮ ਭਰਨੇ ਨੇ CSC ID ਦੇ। ਹੁਣ ਇੱਕ ਇਹ ਠੀਕ ਨਹੀਂ ਹੋਣਾ।
ਅੱਛਾ।
ਮੈਂ ਉਹ ਦੂਜਾ ਮੰਗਾਇਆ।
ਇਹ ਜਿਹੜੇ ਹੈ ਨਾ ਕਹਿੰਦੇ ਜਾਂਦੇ ਆ, ਉਹ ਠੀਕ ਕਰਾਂਗੇ। ਤਾਂ ਹੁਣ ਏਦਾਂ ਨਹੀਂ। ਹਾਂ, ਦੁਬਾਰਾ ਬਾਜੀ, ਦੁਬਾਰਾ ਉਹ ਕਹਿਣਾ ਕਿ ਤੁਹਾਡਾ ਬਣਿਆ ਪਿਆ ਹੈ, ਤੁਸੀਂ ਪਹਿਲਾਂ ਇਹਨੂੰ ਠੀਕ ਕਰਾਓ।
98140 92।
ਆਧਾਰ ਕਾਰਡ।
बच्चे का आधार कार्ड भी और मम्मी का आधार कार्ड भी, मम्मी का आधार कार्ड और पैन कार्ड। जो साइन करने आएगा ना मदर फादर, उसी का लगेगा आधार कार्ड, पैन कार्ड, और बच्चे का लगेगा आधार कार्ड।
ਦੋਨੋਂ ਪਾਸੇ
3357।
ਹਾਂ, ਤਾਂ ਇਹਦੇ ਚੱਲਦਾ ਤਾਂ ਹੈਗਾ।
57। 3357।